ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ। ਮੌਜੂਦ ਸੀ ਸਤਰਾਣੇ ਪਿੰਡ ਦੇ ਵਿੱਚ, ਨਾਲ ਹੀ ਜਿਹੜਾ ਹੀਰਾ ਨਗਰ ਡੇਰੇ ਨੇ, ਉੱਥੇ ਮੌਜੂਦ ਸੀ ਅੱਜ ਮੈਂ। ਅੱਜ ਇੱਕ ਤੁਹਾਡੇ ਨਾਲ ਖਬਰ ਹੈ ਜੀ ਸਾਂਝੀ ਕਰਨ ਲੱਗਾ ਕਿ ਅੱਜ ਮੇਰੇ ਪਿੱਛੇ ਦੇਖ ਸਕਦੇ ਹੋ ਤੁਸੀਂ, ਇੱਕ ਗੱਡੀ ਖੜੀ ਹੋਈ ਹੈ, XUV ਗੱਡੀ ਹੈ। ਨੰਬਰ ਇਹਦਾ ਕੈਮਰਾਮੈਨ ਨੂੰ ਕਹਿੰਦਾ ਮੈਂ ਦਿਖਾਇਆ ਜਾਵੇ, HR 07W 5859। ਇਹ ਗੱਡੀ ਸ਼ਤਰਾਣੇ ਦੇ ਵਿੱਚ ਇਸ ਟਾਈਮ ਮੌਜੂਦ ਹੈ, ਲੇਕਿਨ ਬਾਈ ਨੂੰ ਇਸ ਗੱਡੀ ਦਾ ਚਲਾਨ ਘਰ ਆਇਆ ਹੈ। ਚਲਾਨ ਹੋਇਆ ਕਿੱਥੇ ਹੈ? ਰਾਜਸਥਾਨ ਦੇ ਵਿੱਚ। ਗੱਡੀ ਰਾਜਸਥਾਨ ਦੇ ਵਿੱਚ ਨਹੀਂ ਗਈ, ਮੈਟਰ ਕੁਝ ਹੋਰ ਹੈ। ਇਹ ਗੱਡੀ ਜਿਹੜੀ ਹੈ ਟੌਪ ਮਾਡਲ ਗੱਡੀ ਹੈਗੀ ਹੈ, ਇਹਦਾ ਸਨਰੂਫ ਹੈਗਾ ਆ ਔਰ ਜਿਹੜੀ ਗੱਡੀ ਦੀ ਗ੍ਰਿਲ ਵਗੈਰਾ ਹੈ ਚੇਂਜ ਹੈ। ਜਿਹੜੀ ਗੱਡੀ ਦਾ ਚਲਾਨ ਹੋਇਆ, ਜਿਹੜੀ ਤਸਵੀਰਾਂ ਜਿਹੜੀਆਂ ਬਾਈ ਨੂੰ ਆਈਆਂ ਨੇ, ਉਹ ਗੱਡੀ ਬੇਸ ਮਾਡਲ ਆਪਾਂ ਕਹਿ ਸਕਦੇ ਹਾਂ। ਕਲਰ ਸੇਮ ਹੈ, ਲੇਕਿਨ ਨੰਬਰ ਦੋਨਾਂ ਗੱਡੀਆਂ ਦੇ ਉੱਤੇ ਇੱਕ ਹੀ ਚੱਲ ਰਿਹਾ ਹੈ। ਬਾਈ ਦਾ ਕੰਮ ਹੈਗਾ ਆ ਕਾਰ ਪੈਲਸ ਹੈ, ਬਾਈ ਗੱਡੀਆਂ ਪਰਚੇਜ ਕਰਦਾ ਹੈ, ਅੱਗੇ ਸੇਲ ਵੀ ਕਰਦਾ ਆ। ਇਹਨਾਂ ਨੇ ਗੱਡੀ ਪਰਚੇਜ ਕੀਤੀ ਹੈ ਹਰਿਆਣੇ ਚੋਂ। ਜਿਹੜੇ ਮਾਲਕ ਦੇ ਨਾਂ ਤੇ ਗੱਡੀ ਹਾਲੇ ਹੈਗੀ ਹੈ, ਉਹਨਾਂ ਨੂੰ ਘਰੇ ਨੋਟਿਸ ਆਇਆ, ਉਹਨਾਂ ਨੇ ਇਹਨਾਂ ਨਾਲ ਕੰਟੈਕਟ ਕੀਤਾ ਆ, ਲੇਕਿਨ ਇਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਜਿਹੜੀ ਕੋਈ ਵੀ ਗੱਡੀ ਹਾਲੇ ਤੱਕ ਮੇਰੀ ਇਸ ਸਾਈਡ ਵੱਲ ਗਈ ਨਹੀਂ ਹੈਗੀ, ਗੱਡੀ ਤਾਂ ਹਾਲੇ ਸ਼ਤਰਾਣੇ ਦੇ ਵਿੱਚ ਹੀ ਖੜੀ ਹੈ। ਬਾਈ ਇਨਸਾਫ ਦੀ ਮੰਗ ਕਰਦਾ, ਕਿਉਂਕਿ ਉਹ ਬੰਦਾ ਜਿਹੜਾ ਨੰਬਰ ਜਾਲੀ ਲਾ ਕੇ ਗੱਡੀ ਦੇ ਉੱਤੇ ਲਗਾ ਫਿਰਦਾ ਹੈ, ਉਹ ਗੱਡੀ ਦੇ ਕੋਈ ਗਲਤ ਅਨਸਰ ਹੈ ਜਾਂ ਕੋਈ ਸਾਜ਼ਿਸ਼ ਦੇ ਤਹਿਤ ਉਸਨੇ ਨੰਬਰ ਲਾਇਆ, ਕਿਉਂ ਨੰਬਰ ਲਗਾਇਆ? ਕੁਛ ਆਪਾਂ ਗੱਲਾਂ ਬਾਈ ਨਾਲ ਵੀ ਕਰਦੇ ਆਂ ਵੀ ਸਾਰਾ ਜਿਹੜਾ ਮਾਜਰਾ ਹੋਇਆ ਕਿੱਦਾਂ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਵੀਰ ਆਪਣਾ?
ਮੇਰਾ ਨਾਮ ਵਰਿੰਦਰ ਸਿੰਘ ਜੀ, ਮੈਂ ਸਤਰਾਣਾ ਹੀਰਾ ਨਗਰ ਤੋਂ ਗੱਲ ਕਰ ਰਿਹਾ ਜੀ।
ਕੀ ਕੰਮ ਕਰਦੇ ਹੋ ਤੁਸੀਂ?
ਮੇਰਾ ਗੱਡੀਆਂ ਦਾ ਕੰਮ ਹੈ, ਸੇਲ ਪਰਚੇਜ ਦਾ ਜੀ।
ਅੱਛਾ, ਅੱਜ ਕੀ ਇੱਕ ਤੁਹਾਨੂੰ ਨੋਟਿਸ ਤੁਹਾਡੇ ਹੱਥ 'ਚ ਫੜੇ ਹੋਏ ਨੇ, ਨੋਟਿਸ ਆ ਗਏ ਔਰ ਗੱਡੀ ਦੀ ਫੋਟੋ ਵੀ ਲੱਗੀ ਹੋਈ ਹੈ, ਚਲਾਨ ਕੱਟ ਗਿਆ।
ਇਹ ਕੱਲ ਜਿੱਦਾਂ ਤੋਂ ਆਪਾਂ ਗੱਡੀ ਪਰਚੇਜ ਕੀਤੀ ਸੀ, ਉਹਨਾਂ ਵੱਲੋਂ ਫੋਨ ਆਇਆ ਕੋਲ ਦੇ, ਉਹਨਾਂ ਨੂੰ ਦੱਸਿਆ ਕਿ ਤਾਂ ਆਪਣਾ ਚਲਾਨ ਹੋਏ ਨੇ ਇਹਨਾਂ ਗੱਡੀਆਂ ਦੇ। ਤੇ ਆਪਾਂ ਉਹਨਾਂ ਨਾਲ ਗੱਲ ਕੀਤੀ ਹੈ, ਦੱਸਿਆ ਵੀ ਆਪਾਂ ਰਾਜਸਥਾਨ ਦੇ ਵਿੱਚ ਨਹੀਂ ਗਏ ਹੈਗੇ, ਨਾ ਆਪਣੀ ਇਹ ਗੱਡੀ ਹੈਗੀ ਹੈ। ਜਦੋਂ ਉਹਨਾਂ ਨੇ ਆਪਣੇ ਨਾਲ ਚਲਾਨ ਸਾਂਝੇ ਕੀਤੇ ਨੇ, ਅਸੀਂ ਫੋਟੋਆਂ ਕੰਪੇਅਰ ਕੀਤੀਆਂ ਤਾਂ ਗੱਡੀ ਦਾ ਹੋਰ ਹੀ ਹੈ, ਕਲਰ ਸੇਮ ਹੈ, ਕੋਈ ਸਾਜ਼ਿਸ਼ ਤਹਿਤ ਕੋਈ ਦੋ ਨੰਬਰ ਦਾ ਜਾਂ ਹੋਰ ਕਿੱਦਾਂ ਵੀ ਕੰਮ ਕਰ ਰਿਹਾ ਜੀ।
ਕੋਈ ਨਾ ਕੋਈ ਕੱਲ ਨੂੰ ਵੱਡੀ ਮੁਸੀਬਤ ਵੀ ਪੈ ਸਕਦੀ ਹੈ।
ਕੱਲ੍ਹ ਨੂੰ ਵੱਡੀ ਮੁਸੀਬਤ ਪੈ ਸਕਦੀ ਹੈ, ਜੋ ਕਿ ਜਾਂ ਪ੍ਰਸ਼ਾਸਨ ਜਾਂ ਕੁਝ ਵੀ ਸਾਡੀ ਮਦਦ ਕਰ ਸਕੇ।
ਅੱਛਾ, ਹੋਰ ਤੁਸੀਂ ਕੰਪਲੇਂਟ ਵਗੈਰਾ ਕਰਵਾਈ ਹੈ ਇਹਦੀ ਦਰਜ ਵਗੈਰਾ?
ਕੰਪਲੇਂਟ ਮੈਂ ਆਪਣਾ ਨਾਲ ਲੱਗਦੇ ਥਾਣਾ ਸਤਰਾਣਾ ਦੇ ਵਿੱਚ ਗਿਆ ਸੀਗਾ, ਕਹਿ ਰਹੇ ਨੇ ਕੋਈ ਪ੍ਰੋਬਲਮ ਜੇ ਅੱਗੇ ਆਉਂਦੀ ਤਾਂ ਅਸੀਂ ਤੁਹਾਡੇ ਨਾਲ ਹਾਜ਼ਰ ਹੋਵਾਂਗੇ।
ਯਾਨੀ ਕਿ ਜਿਹੜੀ ਜਿੱਥੋਂ ਤੁਸੀਂ ਗੱਡੀ ਪਰਚੇਜ ਕੀਤੀ ਸੀ, ਉੱਥੋਂ ਹੀ ਤੁਹਾਨੂੰ ਮੈਸੇਜ ਆਇਆ ਵੀ ਜਿਹੜਾ ਕਿ ਤੁਹਾਡੀ ਗੱਡੀ ਦਾ ਚਲਾਨ ਹੋਇਆ?
ਹਾਂਜੀ, ਉਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਹੈ ਕੱਲ ਹੀ।
ਅੱਛਾ।
ਤੇ ਕੱਲ ਹੀ ਅਸੀਂ ਨਾਲ ਦੇ ਥਾਣੇ 'ਚ ਗਏ ਆ, ਨਾਲ ਦੀ ਨਾਲ ਹੀ ਅਸੀਂ ਸਾਰਾ ਕੁਝ ਉਹਨਾਂ ਨਾਲ ਸਾਂਝਾ ਕੀਤਾ ਜੀ ਵੀ ਗੱਡੀ ਸਾਡੀ ਇਹ ਨਹੀਂ ਹੈਗੀ ਤੇ ਗੱਡੀ ਦੀ ਫੋਟੋਆਂ ਨਾਲ ਕੰਪੇਅਰ ਕੀਤੀਆਂ ਜਾਣ ਜੀ।
ਜਿਹੜੀ ਗੱਡੀ ਉਹ ਹੁਣ ਚਲਾਨ ਦੇ ਵਿੱਚ ਆ ਰਹੀ ਹੈ, ਉਹ ਇਸ ਗੱਡੀ ਦੇ ਨਾਲ ਕਿੰਨਾ ਕੁ ਯਾਨੀ ਕਿ ਡਿਫਰੈਂਟ ਹੈਗਾ, ਕਿੰਨਾ ਕੁ ਫਰਕ ਹੈਗਾ?
ਤਕਰੀਬਨ ਜੀ ਇਹਦਾ ਜਿਹੜੀ ਇਹ ਗੱਡੀ ਚਲਾਨ 'ਚ ਆ ਰਹੀ ਹੈ ਜੀ, ਉਹਦੀਆਂ ਲਾਈਟਾਂ ਦਾ, ਅਗਲੀ ਆਪਣਾ ਕਹਿੰਦੇ ਗ੍ਰਿਲ ਹੋ ਗਈ ਜੀ, ਸਨਰੂਫ ਹੋ ਗਿਆ ਤੇ ਨੰਬਰ ਪਲੇਟ ਜੋ ਜਾਲੀ ਬਣਾਈ ਹੋਈ ਹੈ, ਉਹਦੇ ਵਿੱਚ ਸਪੇਸ ਜ਼ਿਆਦਾ ਵਿਖਾਈ ਗਈ ਹੈ ਜੀ।
ਇਹਦੇ ਵਿੱਚ ਸਪੇਸ ਘੱਟ ਹੈ ਜੀ, ਜਿਹੜੀ ਗਵਰਨਮੈਂਟ ਦੀ ਨੰਬਰ ਪਲੇਟ ਲੱਗੀ ਹੋਈ ਜੀ।
ਅੱਛਾ, ਤੁਹਾਨੂੰ ਉੱਥੋਂ ਫਿਰ ਇਹ ਜੱਜਮੈਂਟ ਹੋਈ ਹੈ ਵੀ?
ਉਸ ਤੋਂ ਜੱਜਮੈਂਟ ਹੋਈ ਹੈ ਜੀ, ਆਪਣੀ ਗੱਡੀ ਹੈ ਨਹੀਂ ਗੀ ਤੇ ਨਾ ਹੀ ਆਪਾਂ ਉਧਰ ਗਏ ਹੋਏ ਹਾਂ ਜੀ।
ਅੱਛਾ, ਇਹਦਾ ਚਲਾਨ ਸੀ, ਇਹ ਕਿੰਨੀ ਤਰੀਕ ਨੂੰ ਚਲਾਨ ਹੁੰਦਾ ਹੈ?
ਚਲਾਨ 11 ਤਰੀਕ 7ਵੇਂ ਮਹੀਨੇ ਨੂੰ ਹੋਇਆ ਜੀ, ਤੇ ਕੱਲ੍ਹ ਹੀ ਆਪਾਂ ਨੂੰ ਉਹਨਾਂ ਨੇ ਇਨਫੋਰਮੇਸ਼ਨ ਕੀਤੀ ਹੈ।
ਜੇ ਉਸ ਟਾਈਮ ਗੱਡੀ ਤੁਹਾਡੇ ਕੋਲ ਸੀ ਇਹ?
ਗੱਡੀ ਆਪਣੇ ਕੋਲ ਹੀ ਘਰੇ ਖੜੀ ਰਹਿੰਦੀ ਜੀ, ਗੱਡੀ ਕਿਤੇ ਨਹੀਂ ਗਈ ਹੋਈ ਜੀ।
ਅੱਛਾ, ਨਾਲ ਦੀ ਨਾਲ ਫਿਰ ਤੁਸੀਂ ਯਾਨੀ ਕਿ ਪੜਤਾਲ ਕੀਤੀ ਔਰ ਜਿਹੜਾ ਕਿ
ਪੜਤਾਲ ਕੀਤੀ ਗਈ ਤੇ ਉਸ ਤੋਂ ਬਾਅਦ ਪਤਾ ਲੱਗਿਆ ਆਪਣੀ ਗੱਡੀ ਨਹੀਂ ਹੈਗੀ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਹਾਂ ਜੀ, ਸਖਤ ਕਾਰਵਾਈ ਕੀਤੀ ਜਾਏ। ਕੱਲ੍ਹ ਨੂੰ ਹੋਰ ਵੀ ਗਲਤ ਕੰਮ ਹੋ ਸਕਦਾ ਹੈ, ਜਿਹਦੇ ਵਿੱਚ ਸਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਜੀ।
ਕੋਈ ਵੱਡੀ ਮੁਸੀਬਤ ਆ ਸਕਦੀ ਹੈ, ਕਿਉਂਕਿ ਇਹ ਨਹੀਂ ਪਤਾ ਲੱਗਿਆ ਜਿਹੜੇ ਗੱਡੀ ਦੇ ਵਿੱਚ ਬੈਠ ਰਹੇ ਨੇ ਇਸ ਟਾਈਮ ਉਹ ਕਿਸ ਟਾਈਪ ਦੇ ਬੰਦੇ ਨੇ, ਕੌਣ ਨੇ।
ਕੌਣ ਨੇ, ਕੋਈ ਇਨਫੋਰਮੇਸ਼ਨ ਨਹੀਂ ਹੈਗੀ ਸਾਨੂੰ ਤਾਂ ਜੀ।
ਤੁਸੀਂ ਦੇਖਿਆ ਸੀ ਜਿਹੜੇ ਗੱਡੀ ਦੇ ਮਾਲਕ ਨੇ ਵੀਰ, ਉਹਨਾਂ ਨਾਲ ਵੀ ਗੱਲ ਕੀਤੀ ਹੈ ਔਰ ਆਹ ਗੱਡੀ ਇੱਥੇ ਖੜੀ ਹੈ ਹਨਾ। ਗੱਡੀ ਦਾ ਡਿਫਰੈਂਟ ਜਿਹੜਾ ਹੈਗਾ ਬਾਈ ਨੇ ਉਹ ਦੱਸਿਆ ਸਾਨੂੰ ਵੀ ਜਿਹੜਾ ਉਹ ਗੱਡੀ ਹੈ, ਇਹ ਆਪਾਂ ਟੌਪ ਮਾਡਲ ਕਹਿ ਸਕਦੇ ਹਾਂ ਕਿ ਜਿਹਦਾ ਸਨਰੂਫ ਆਉਂਦਾ, ਟੌਪ ਮਾਡਲ ਦੇ ਵਿੱਚ ਆਉਂਦੀ ਹੈ। ਉਸ ਗੱਡੀ ਦੇ ਵਿੱਚ ਸਾਫ਼ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ। ਮੈਂ ਕੈਮਰਾਮੈਨ ਨੂੰ ਕਹਿਣਾ ਦਿਖਾਇਆ ਜਾਵੇ ਇੱਕ ਵਾਰੀ, ਆ ਦੇਖ ਵੀ ਇਹਦੇ ਉੱਤੇ ਕੋਈ ਸਨਰੂਫ ਵਗੈਰਾ ਵੀ ਨਹੀਂ ਹੈਗਾ ਔਰ ਗ੍ਰਿਲ ਦਾ ਕਾਫੀ ਫਰਕ ਹੈਗਾ। ਹਾਂਜੀ ਵੀਰ ਜੀ, ਕੀ ਨਾਂ ਹੈ ਆਪਣਾ?
ਮੇਰਾ ਨਾਮ ਗੁਰਜੰਟ ਸਿੰਘ ਜੀ।
ਅੱਛਾ, ਕੀ ਕੀ ਡਿਫਰੈਂਟ ਦੇ ਵਿੱਚ ਸਾਨੂੰ ਦੱਸੋਗੇ ਮਾੜਾ ਜਿਹਾ, ਜਿਹੜੀ ਫੋਟੋ ਦੇ ਵਿੱਚ ਤਸਵੀਰਾਂ ਨੇ ਔਰ ਜਾਂ ਇਸ ਗੱਡੀ ਦੀਆਂ?
ਦੇਖੋ ਜੀ, ਇਹਦੀ ਗ੍ਰਿਲ ਵੱਖਰੀ ਏ, ਇਹਦੇ ਵਿੱਚ ਤਸਵੀਰ 'ਚ ਗ੍ਰਿਲ ਵੱਖਰੀ ਏ ਜੀ।
ਬਿਲਕੁਲ।
ਦੂਜਾ ਨੰਬਰ ਪਲੇਟ ਦਾ ਜੀ, ਇਹ ਨੰਬਰ ਪਲੇਟ ਸਾਰੇ ਅੱਖਰ ਜੁੜੇ ਹੋਏ ਨੇ। ਹਾਂ। ਇਹਦੇ 'ਚ ਸਪੇਸ ਹੈ ਜੀ, ਥੱਲੇ ਦੋਨਾਂ ਸਾਈਡ, ਇੱਥੇ ਸਾਈਡਾਂ ਸਪੇਸ ਹੈ ਜੀ।
ਉੱਥੇ ਯਾਨੀ ਕਿ ਸਾਫ਼ ਹੀ ਪਤਾ ਲੱਗਦਾ ਵੀ ਜਿਹੜੀ ਨੰਬਰ ਪਲੇਟ ਹੈ ਉਹ ਜਾਲੀ ਬਣਵਾਈ ਹੋਈ ਹੈ, ਹਨਾ?
ਦੂਜਾ ਜੀ, ਇਹ 'ਚ ਸਨਰੂਫ ਹੈ, ਇਹ ਬਿਨਾਂ ਸਨਰੂਫ ਤੋਂ ਗੱਡੀ ਹੈ ਜੀ, ਬੇਸ ਮਾਡਲ ਜੀ।
ਔਰ ਇਹਦੇ ਚਲਾਨ ਜਿਹੜੇ ਹੋਏ ਨੇ ਉਹ ਕਿਸ ਚੀਜ਼ ਦੇ ਹੋਏ ਨੇ? ਓਵਰ ਸਪੀਡ ਦੇ ਯਾਨੀ ਕਿ ਚਲਾਨ ਹੋਏ ਨੇ
ਰਾਜਸਥਾਨ ਹਾਈਵੇ ਦੇ ਉੱਤੇ ਜੀ।
ਹੋਰ ਕੀ ਡਿਫਰੈਂਟ ਲੱਗਦਾ ਤੁਹਾਨੂੰ ਗੱਡੀ ਦੇ ਵਿੱਚ ਵੀ ਇਸ ਗੱਡੀ ਨਾਲੋਂ?
ਸੇਮ ਹੈ ਜੀ। ਜਿਨ੍ਹਾਂ ਨੇ ਵੀ ਇਹ ਨੰਬਰ ਚੋਰੀ ਕੀਤਾ ਜਾਂ ਕੁਝ ਵੀ ਕੀਤਾ ਵੀ ਕਰਕੇ ਇਹਨਾਂ ਨੇ ਆਪਣੀ ਗੱਡੀ ਤੇ ਲਾਇਆ, ਤੇ ਕੋਈ ਵੀ ਦੋ ਨੰਬਰ ਦਾ ਕੰਮ ਕਰਦੇ ਜਾਂ ਵੀ ਕਰਦੇ ਨੇ, ਬਲੈਕੀ ਨੇ ਜਾਂ ਗੈਂਗਸਟਰ ਵਗੈਰਾ ਨੇ, ਕੁਝ ਵੀ ਨੇ। ਇਹ ਬਾਈ ਦੇ ਮੈਨੂੰ ਦੱਸਿਆ ਸੀ, ਚੱਲ ਮੇਰਾ ਭਰਾ ਹੀ ਛੋਟਾ, ਤੇ ਵੀ ਇਹ ਤੇ ਕੋਈ ਕਾਰਵਾਈ ਕੀਤੀ ਜਾਵੇ ਤੇ ਪਤਾ ਲਗਾਇਆ ਜਾਏ ਗੱਡੀ ਕਿਹੜੀ ਹੈ ਤੇ ਕਿੱਥੇ ਵੇ ਜੀ।